ਟਰੰਪ ਪ੍ਰਸ਼ਾਸਨ ਨੇ ਇੱਕ ਪ੍ਰੋਟੈਕਸ਼ਨ ਜਿਹੜੀ ਅਫਗਾਨ ਨੈਸ਼ਨਲ ਦੇ ਲਈ ਸੀਗੀ, ਉਹ ਪ੍ਰੋਗਰਾਮ ਬੰਦ ਕਰਤਾ। ਟਰੰਪ ਪ੍ਰਸ਼ਾਸਨ ਨੇ ਇੱਕ ਪ੍ਰੋਗਰਾਮ ਜਿਹਨੂੰ ਟੈਂਪਰੇਰੀ ਪ੍ਰੋਟੈਕਟਡ ਸਟੇਟਸ TPS ਕਹਿੰਦੇ ਸੀ, ਉਹਨੂੰ ਕੈਂਸਲ ਕਰ ਦਿੱਤਾ, ਜਿਹਦੇ ਨਾਲ ਘੱਟੋ ਘੱਟ 12,000 ਅਫਗਾਨੀਆਂ ਦੀ ਮਦਦ ਹੋ ਰਹੀ ਸੀ ਜਿਹੜੇ ਇਸ ਵੇਲੇ ਅਮਰੀਕਾ ਦੇ ਵਿੱਚ ਰਹਿ ਰਹੇ ਸੀ। ਟੈਂਪਰੇਰੀ ਪ੍ਰੋਟੈਕਸ਼ਨ ਇਹ ਜਿਹੜਾ ਸਟੇਟਸ ਸੀ, TPS programme ਸੀਗਾ, ਇਹ ਲੋਕਾਂ ਨੂੰ ਆਗਿਆ ਦਿੰਦਾ ਕਿ ਜਿਹੜੇ ਦੇਸ਼ ਜਿੱਥੇ ਕਿਤੇ ਲੜਾਈ ਲੱਗੀ ਹੈ ਜਾਂ ਕੋਈ ਉੱਦਾਂ ਦੀ ਹੋਰ ਡਿਜ਼ਾਸਟਰ ਹੋ ਰਿਹਾ ਆ, ਉਹ ਇੱਥੇ ਅਮਰੀਕਾ ਦੇ ਵਿੱਚ ਆ ਕੇ ਕਾਨੂੰਨੀ ਤੌਰ ਤੇ ਰਹਿ ਸਕਦੇ ਆ, ਕੰਮ ਕਰ ਸਕਦੇ ਆ, ਡਿਪੋਰਟ ਨਹੀਂ ਅਸੀਂ ਕਰਦੇ, ਕਹਿੰਦੇ ਅਸੀਂ ਕੁਛ ਨਹੀਂ। ਅਫਗਾਨਿਸਤਾਨ ਦੇ ਵਿੱਚ ਲੜਾਈ ਭਾਵੇਂ ਹਟ ਗਈ ਜਾਂ ਲੱਗੀ ਆ, ਪਰ ਹਾਲਤ ਉੱਥੇ ਦੇ ਬਹੁਤੇ ਚੰਗੇ ਨਹੀਂ। ਜਦੋਂ ਇਹ TPS and ਕਰ ਦਿੱਤਾ, ਅਫਗਾਨਿਸਤਾਨ ਉਸ ਵੇਲੇ ਬਹੁਤ ਵੱਡੇ ਫੂਡ ਕ੍ਰਾਈਸਿਸ ਚੋਂ ਲੰਘ ਰਿਹਾ। ਬਹੁਤ ਮਾੜੀ ਹਾਲਤ ਅਫਗਾਨਿਸਤਾਨ ਦੇ ਵਿੱਚ, ਲੋਕਾਂ ਨੂੰ ਦੋ ਵੇਲੇ ਦੀ ਰੋਟੀ ਨਹੀਂ ਮਿਲ ਰਹੀ ਉੱਥੇ। ਅਮਰੀਕਾ ਨੇ ਆਪਣੀ ਮਦਦ ਕਰਨੀ ਅਫਗਾਨਿਸਤਾਨ ਨੂੰ ਬੰਦ ਕਰ ਦਿੱਤੀ। ਜਨਵਰੀ ਦੇ ਵਿੱਚ ਅਮਰੀਕਾ ਦੀ ਸਰਕਾਰ ਨੇ ਜਿੰਨੀ ਵੀ ਇਹ ਆਰਥਿਕ ਮਦਦ ਅਫਗਾਨਿਸਤਾਨ ਨੂੰ ਦਿੰਦੇ ਸੀ, ਉਹਨੂੰ ਬੰਦ ਕਰਨ ਦਾ ਫੈਸਲਾ ਕਰ ਲਿਆ। ਜਦੋਂ ਇਹਨਾਂ ਨੇ ਆਪਣੀ ਆਰਥਿਕ ਮਦਦ ਕੀਤੀ, ਉੱਥੇ ਪਹਿਲਾਂ ਮੰਦਹਾਲੀ ਇੰਨੀ ਸੀ, ਉਹ ਉਹਦੇ ਤੋਂ ਵੀ ਜ਼ਿਆਦਾ ਖਰਾਬ ਹੋ ਗਈ। ਅਸੀਂ ਸਾਰੇ ਜਾਣਦੇ ਹਾਂ ਕਿ ਤਾਲਿਬਾਨ ਅਫਗਾਨਿਸਤਾਨ ਨੂੰ 2021 ਤੋਂ ਬਾਅਦ ਕੰਟਰੋਲ ਕਰ ਰਿਹਾ। ਬੜਾ ਸਖਤ ਇੱਕ ਇਸਲਾਮਿਕ ਗਰੁੱਪ ਆ ਤੇ ਇਹ ਅਫਗਾਨਿਸਤਾਨ ਦੇ ਉੱਤੇ ਇਸ ਵੇਲੇ ਸਰਕਾਰ ਉਹਨੂੰ ਟੇਕ ਓਵਰ ਕਰ ਲਿਆ। ਤਾਲਿਬਾਨ ਜਿਹੜਾ ਆ, ਉਹ ਚਾਹੁੰਦਾ ਆ ਟਾਈਜ਼ ਅਮਰੀਕਾ ਦੇ ਨਾਲ। ਤਾਲਿਬਾਨ ਕੋਸ਼ਿਸ਼ ਕਰ ਰਿਹਾ ਵੀ ਇਹਨਾਂ ਦਾ ਅਮਰੀਕਾ ਦੇ ਨਾਲ ਰਿਸ਼ਤਾ ਥੋੜ੍ਹਾ ਜਿਹਾ ਠੀਕ ਹੋਵੇ, ਪਰ ਪ੍ਰੋਬਲਮਸ ਇਹਦੇ ਵਿੱਚ ਬਹੁਤ ਵੱਡੀਆਂ ਹੈ ਕਿਉਂਕਿ ਉਹਨਾਂ ਦੀਆਂ ਪਾਲਿਸੀਜ਼ ਬਹੁਤ ਜ਼ਿਆਦਾ ਹਾਰਸ਼ ਆ। ਤਾਲਿਬਾਨ ਦੇ ਇਸ ਰਾਜ ਦੇ ਵਿੱਚ ਸਖਤੀਆਂ ਬਹੁਤ ਆ। ਕੁੜੀਆਂ ਜਿਹੜੀਆਂ ਉਹਨਾਂ ਨੂੰ ਬੈਨ ਕੀਤਾ ਹੈ ਵੀ ਨਾ ਉਹ ਪੜ੍ਹ ਸਕਦੀਆਂ, ਨਾ ਕਿਤੇ ਜਾ ਸਕਦੀਆਂ ਸਕੂਲ ਯੂਨੀਵਰਸਿਟੀ ਦੇ ਵਿੱਚ, ਨਾ ਉਹਨਾਂ ਨੂੰ ਬਹੁਤੀ ਥਾਵਾਂ ਦੇ ਉੱਤੇ ਕੰਮ ਕਰਨ ਦੀ ਜਿਹੜੀ ਆਗਿਆ ਆ। ਉਹ ਟਰੈਵਲ ਵੀ ਨਹੀਂ ਕਰ ਸਕਦੀਆਂ ਫ੍ਰੀਲੀ ਔਰਤਾਂ ਅਫਗਾਨਿਸਤਾਨ ਦੇ ਵਿੱਚ, ਜਿੰਨਾ ਚਿਰ ਉਹਨਾਂ ਦੇ ਨਾਲ ਕੋਈ ਉਹਨਾਂ ਦਾ ਮੇਲ ਰਿਸ਼ਤੇਦਾਰ ਨਹੀਂ ਹੈ ਜਾਂ ਕੋਈ ਹੋਰ ਚੀਜ਼ ਆ, ਉਹਨਾਂ ਦੀ ਟਰੈਵਲਿੰਗ ਬੈਨ ਆ। ਉਹਨਾਂ ਦੀਆਂ ਆਵਾਜ਼ਾਂ ਬੰਦ ਕਰਵਾਈਆਂ ਜਾ ਰਹੀਆਂ ਉੱਥੇ। ਤੇ ਹੁਣ ਜੇ TPS ਬੰਦ ਕਰ ਦਿੱਤਾ ਇਹਨਾਂ ਨੇ, ਤੇ ਸੰਕਟ ਇੱਥੇ ਵੀ ਖੜ੍ਹਾ ਹੋ ਜਾਣਾ। TPS ਬੰਦ ਕਰਨ ਦੇ ਨਾਲ ਜਿਹੜੇ ਅਫਗਾਨੀ ਇੱਥੇ ਅਮਰੀਕਾ ਦੇ ਵਿੱਚ ਸੁੱਖ ਸਾਂਦ ਦੇ ਨਾਲ ਰਹਿ ਰਹੇ ਆ, ਪੋਸੀਬਲੀ ਇਹਨਾਂ ਨੂੰ ਉਸ ਖਤਰਨਾਕ ਹਾਲਤ ਦੇ ਵਿੱਚ ਜਾਣਾ ਪਊਗਾ। ਲੜਾਈ ਹੁਣ ਅਫਗਾਨਿਸਤਾਨ 'ਚ ਹੈ ਨਹੀਂ ਜਿਹੜੀ ਪਹਿਲਾਂ ਸੀਗੀ, ਪਰ ਉੱਥੇ ਹਾਲਤ ਹਜੇ ਵੀ ਇੰਨੀ ਜ਼ਿਆਦਾ ਮਾੜੀ ਆ ਕਿ ਇਹ ਰੂਲ ਖਤਮ ਹੋਣ ਦੇ ਨਾਲ ਹੁਣ ਸੰਕਟ ਇਹ ਪੈਦਾ ਹੋਇਆ ਆ, ਇਹ ਲੋਕ ਕਿੱਥੇ ਜਾਣਗੇ, ਇਹਨਾਂ ਦਾ ਕੀ ਬਣੂਗਾ ਤੇ TPS ਖਤਮ ਕਰਨਾ ਚਾਹੀਦਾ ਸੀ ਜਾਂ ਨਹੀਂ ਚਾਹੀਦਾ ਸੀ, ਇਹਦੇ ਬਾਰੇ ਜਿਹੜੀ ਚਰਚਾ ਆ ਉਹ ਚੱਲ ਰਹੀ ਹੈ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ ਚੈਨਲ ਪੰਜਾਬੀ ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।